ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਦਾ YouTube channel 'ਤੇ ਸਵਾਗਤ ਹੈ ਜੀ। ਅਤੇ ਜਿਹੜੇ ਵੀ ਵੀਰ ਇਸ video ਨੂੰ, ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਅੱਜ ਅਸੀਂ ਵੱਟਾਂ ਵਾਲੀ ਪੱਗ ਗੁਰਪ੍ਰੀਤ ਲੱਡ style ਤੁਹਾਨੂੰ ਦੱਸ ਰਹੇ ਹਾਂ ਜੀ। ਦੇਖ ਕੇ ਜੀ, ਪਹਿਲਾ ਲੜ ਅੱਧੀ ਅੱਖ ਅੱਧੀ ਗੱਲ੍ਹ 'ਤੇ ਹਾਫ ਲੜ ਦੇ ਵਿੱਚ ਵੱਟ ਬਣਾ ਕੇ ਲਗਾ ਦੇਣਾ ਹੈ। ਅਤੇ ਦੂਸਰਾ ਲੜ ਕੰਨ ਦੇ ਅਤੇ ਸਿਰ ਦੇ ਸੈਂਟਰ ਵਿੱਚੋਂ ਲੈ ਕੇ ਆਉਣਾ ਹੈ ਅਤੇ ਪੱਗ ਦਾ ਉੱਪਰਲਾ ਪਾਸਾ ਥੱਲੜਾ ਪਾਸਾ ਖਿੱਚਣਾ ਹੈ ਅਤੇ ਫਿਰ ਹਾਫ ਲੜ ਦੇ ਵਿੱਚ ਹਲਕੇ ਹਲਕੇ ਵੱਟ ਬਣਾ ਲੈਣੇ ਹਨ ਅਤੇ ਫਿਰ ਵੱਟ ਬਣਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਉਸੇ ਤਰ੍ਹਾਂ ਅਗਲਾ ਲੜ ਪਿੱਛੋਂ ਘੁੱਟ ਕੇ ਉਹੀ ਲੜ ਦੇ ਬਿਲਕੁਲ ਹੀ ਥੋੜ੍ਹਾ ਜਿਹਾ ਨੀਵਾਂ ਰੱਖ ਕੇ ਲਾਉਣਾ ਹੈ। ਅਤੇ ਉਸੇ ਤਰ੍ਹਾਂ ਹੀ ਥੱਲੜਾ ਕੱਪੜਾ pooni ਦਾ ਖਿੱਚ ਕੇ ਹਲਕੇ ਹਲਕੇ ਹਾਫ ਲੜ ਦੇ ਵਿੱਚ ਵੱਟ ਬਣਾ ਲੈਣੇ ਹਨ ਅਤੇ ਉਸੇ ਤਰ੍ਹਾਂ ਹੀ ਵੱਟ ਬਣਾ ਕੇ ਲਗਾ ਦੇਣਾ ਹੈ। ਅਤੇ ਵੀਰੇ, ਸਾਰੇ ਵੀਰਾਂ ਨੂੰ ਇੱਕ ਹੋਰ ਬੇਨਤੀ ਹੈ ਜੀ, ਜੇਕਰ ਤੁਸੀਂ ਕੋਈ ਵੀ ਸਾਡੀ video ਦੇਖਦੇ ਹੋ, ਉਸ ਨੂੰ ਪੂਰੀ ਦੇਖਿਆ ਕਰੋ ਜੀ। ਉਸੇ ਤਰ੍ਹਾਂ ਹੀ ਚੌਥਾ ਲੜ ਪਿੱਛੋਂ ਘੁੱਟ ਕੇ ਲਗਾਉਣਾ ਹੈ। ਜੇਕਰ ਵੀਰੇ ਵੱਟ ਵਿੱਚੋਂ ਵਿੱਚੋਂ ਬਣਨੇ ਰਹਿ ਜਾਂਦੇ ਹਨ ਤਾਂ ਤੁਸੀਂ ਬਾਜ ਨਾਲ ਵੱਟ ਬਣਾ ਸਕਦੇ ਹੋ।
ਅਤੇ ਥੋੜ੍ਹਾ ਥੋੜ੍ਹਾ ਹੱਥ ਨਾਲ ਹਿਲਾ ਕੇ ਸ਼ੇਪ ਵੀ ਪੱਗ ਦੀ ਬਣਾ ਸਕਦੇ ਹੋ। ਅਗਰ ਤੁਸੀਂ ਕੱਪੜਾ ਨਹੀਂ ਪਾਉਂਦੇ ਤਾਂ ਹੱਥ ਨਾਲ ਸ਼ੇਪ ਕੱਢ ਕੇ ਥੋੜ੍ਹੀ ਜਿਹੀ ਬਾਹਰ ਨੂੰ ਵਧਾ ਸਕਦੇ ਹੋ। ਉਸੇ ਤਰ੍ਹਾਂ ਹੀ ਅਗਲਾ ਲੜ ਹਾਫ ਲੜ ਦੇ ਵਿੱਚ ਵੱਟ ਬਣਾ ਕੇ ਲਗਾਉਣਾ ਹੈ ਅਤੇ ਉਸ ਨੂੰ patiala shahi ਪੱਗ ਵਾਂਗ ਉੱਪਰ ਨੂੰ ਨਹੀਂ ਲੈ ਕੇ ਜਾਣਾ, ਥੋੜ੍ਹਾ ਨੀਵਾਂ ਹੀ ਰੱਖਣਾ ਹੈ। ਵੀਰ ਜੀ, ਮੈਂ ਫੇਰ ਦੁਬਾਰਾ ਦੱਸਣਾ ਚਾਹੂੰਗਾ ਕਿ ਇਹ ਜੋ ਪੱਗ ਹੈ ਗੁਰਪ੍ਰੀਤ ਲੱਡ style ਵਰਗੀ ਹੈ। ਤੁਸੀਂ ਦੇਖ ਸਕਦੇ ਹੋ ਵੀਰੇ video 'ਚ। ਉਸੇ ਤਰ੍ਹਾਂ ਹੀ ਅਗਰ ਤੁਸੀਂ ਕੱਪੜਾ ਨਹੀਂ ਪਾਉਣਾ ਚਾਹੁੰਦੇ ਪੱਗ ਵਿੱਚ ਤਾਂ ਤੁਸੀਂ ਹੱਥ ਨਾਲ ਪੱਗ ਦੀ ਸ਼ੇਪ ਨੂੰ ਬਾਹਰ ਕੱਢ ਸਕਦੇ ਹੋ, ਜਿਸ ਤਰ੍ਹਾਂ ਪੱਗ ਦੀ ਸ਼ੇਪ ਸੋਹਣੀ ਲੱਗਣ ਲੱਗ ਜਾਂਦੀ ਹੈ। ਉਸੇ ਤਰ੍ਹਾਂ ਹੀ ਅਗਲਾ ਲੜ ਲਗਾਉਣਾ ਹੈ। ਹਾਫ ਲੜ ਦੇ ਵਿੱਚ ਵੱਟ ਬਣਾ ਕੇ ਲਗਾਉਣਾ ਹੈ। ਅਤੇ ਜੋ ਆਖਰੀ ਲੜ ਲਾਉਣਾ ਹੈ, ਅਗਰ ਤੁਸੀਂ ਉਸ ਵਿੱਚ ਵੱਟ ਬਣਾਉਣੇ ਹਨ ਤਾਂ ਤੁਸੀਂ ਦੇਖ ਸਕਦੇ ਹੋ ਜੀ ਅੱਗੇ। ਵੀਰ ਜੀ, ਪੱਗ ਨੂੰ patiala shahi ਪੱਗ ਵਾਂਗ ਉੱਪਰ ਨੂੰ ਨਹੀਂ ਲੈ ਕੇ ਜਾਣਾ, ਇਸ ਦੀ ਸ਼ੇਪ ਥੋੜ੍ਹੀ ਨੀਵੀਂ ਹੀ ਰੱਖਣੀ ਹੈ। ਬਾਅਦ ਦੇ ਵਿੱਚ ਤੁਸੀਂ ਦੂਸਰੇ ਲੜਾਂ ਨੂੰ ਉੱਪਰ ਨੂੰ ਚੱਕ ਵੀ ਸਕਦੇ ਹੋ, ਜੇ ਅਗਰ ਥੱਲੇ ਨੂੰ ਆ ਜਾਣ ਤਾਂ। ਹੱਥ ਦੇ ਨਾਲ ਵੀ ਜੀ ਤੁਸੀਂ ਵੱਟ ਬਣਾ ਸਕਦੇ ਹੋ ਜੇਕਰ ਕੋਈ ਰਹਿ ਜਾਵੇ, ਅਤੇ ਬਾਜ ਨਾਲ ਉਸਨੂੰ ਉਸਦੀ ਸੈਟਿੰਗ ਕਰ ਸਕਦੇ ਹੋ।
ਚੂਟੀ ਕੋਲੋਂ ਹੱਥ ਨਾਲ ਪੱਗ ਨੂੰ ਦੱਬ ਲੈਣਾ ਹੈ ਤਾਂ ਜੋ ਪੱਗ ਦੀ ਸ਼ੇਪ ਸੋਹਣੀ ਬਣ ਸਕੇ। ਅਤੇ ਲਾਸਟ ਲੜ ਤੁਸੀਂ ਸਿੱਧਾ ਹੀ ਲਾਉਣਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਲਾਸਟ ਲੜ ਨੂੰ ਅਗਰ ਸਿੱਧਾ ਲੜ ਲਗਾਉਣਾ ਹੈ ਤਾਂ ਲਾਸਟ ਲੜ ਥੋੜ੍ਹਾ ਲੰਬਾ ਹੋਣਾ ਚਾਹੀਦਾ ਹੈ ਅਤੇ ਉਸਨੂੰ ਫੈਲਾ ਕੇ ਲਗਾਉਣਾ ਹੈ। ਫੈਲਾ ਕੇ ਸਿੱਧਾ ਹੀ ਲਗਾ ਦੇਣਾ ਹੈ। ਮੈਂ ਇੱਕ ਵਾਰ ਵੀਰੇ ਫੇਰ ਦੁਹਰਾ ਰਿਹਾ ਹਾਂ ਕਿ ਅਗਰ ਕੋਈ video ਦੇਖਦੇ ਹੋ ਤਾਂ ਉਸ video ਨੂੰ ਪੂਰੀ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਜੀ। ਇਸ ਤਰ੍ਹਾਂ ਜੋ ਤੁਸੀਂ ਇਹ ਵੱਟਾਂ ਵਾਲੀ ਪੱਗ ਗੁਰਪ੍ਰੀਤ ਲੱਡ style ਬੰਨ੍ਹ ਸਕਦੇ ਹੋ ਅਤੇ ਹੱਥ ਨਾਲ ਪੱਗ ਦੀ ਸ਼ੇਪ ਨੂੰ ਬਾਹਰ ਕੱਢ ਸਕਦੇ ਹੋ। ਫਿਰ ਸਿਰ ਢੱਕਣ ਪਿੱਛੋਂ ਲੜ ਖਿੱਚ ਕੇ ਉਸ ਤੋਂ ਬਾਅਦ 'ਚੋਂ ਤੁਸੀਂ ਪੱਗ ਦੀ ਸੈਟਿੰਗ ਕਰ ਸਕਦੇ ਹੋ। ਫਿਰ ਸਿਰ ਢੱਕਣਾ ਹੈ, ਪਿਛਲਾ ਲੜ ਜੋ ਪਹਿਲਾ ਲੜ ਲਗਾਇਆ ਸੀ ਉਸ ਨੂੰ ਖਿੱਚਣਾ ਹੈ ਅਤੇ ਪੂਰਾ ਖੋਲ੍ਹਣਾ ਹੈ ਜੀ। ਖੋਲ੍ਹ ਕੇ ਹਲਕਾ ਜਿਹਾ ਪਿੱਛੋਂ ਖਿੱਚਣਾ ਹੈ ਅਤੇ ਬਾਜ ਨਾਲ ਉਸਦੀ ਬਾਜ ਦੀ ਮਦਦ ਨਾਲ ਕੱਪੜੇ ਨੂੰ ਅੰਦਰ ਨੂੰ ਕਰਨਾ ਹੈ। ਜੇ ਵੀਰ ਜੀ video ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਨਾ ਜੀ। ਜੇ ਉਸ ਤੋਂ ਚੰਗੀ ਲੱਗੀ ਤਾਂ ਜੀ ਸ਼ੇਅਰ ਵੀ, video ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ।
ਫਿਰ ਪੱਗ ਨੂੰ ਹੱਥਾਂ ਦੀ ਸਹਾਇਤਾ ਨਾਲ ਦੱਬਣਾ ਹੈ ਜੀ। ਅਤੇ ਅਗਰ 50 ਤੁਸੀਂ ਨਹੀਂ ਲਾਉਣੀ ਤਾਂ ਜੀ ਬਾਜ ਦੀ ਸਹਾਇਤਾ ਨਾਲ 50 ਨੂੰ ਉੱਪਰ ਨੂੰ ਚੱਕ ਸਕਦੇ ਹੋ ਜੀ। ਫਿਰ ਪਿਛਲਾ ਲੜ ਖੋਲ੍ਹ ਕੇ ਲਗਾ ਦੇਣਾ ਹੈ ਜੀ। ਅਤੇ ਇਸ ਤਰ੍ਹਾਂ ਤੁਸੀਂ ਵੱਟਾਂ ਵਾਲੀ ਪੱਗ ਬੰਨ੍ਹ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।